ਦੀਪ ਸਿੱਧੂ ਦੀਆਂ ਗੱਲਾਂ ਸੱਚੀਆਂ ਨੇ ਵੀ ਸਭ ਤੋਂ ਘਟੀਆ ਜਿਹੜਾ ਮੁੱਖ ਮੰਤਰੀ ਨਿਕਲੂ ਤਾਂ ਭਗਵੰਤ ਮਾਨ ਨਿਕਲੂ। ਲੋਕਾਂ ਨੇ ਵਿਚਾਰਿਆਂ ਨੇ ਇੰਨੇ ਚਾਅ ਨਾਲ ਵੋਟਾਂ ਪਾਈਆਂ ਸਾਡੇ ਅਮਨ ਅਰੋੜਾ ਜੀ ਨੂੰ, ਅਸੀਂ ਲੋਕਾਂ ਨੂੰ ਮੈਂ ਗਾਲਾਂ ਕੱਢ ਕੇ ਵੋਟਾਂ ਪਾਈਆਂ ਨੇ। ਐਡਾ ਹੁਣ ਵੀ ਸੰਸਦ 'ਚ ਬੋਲਦਾ ਜਾ ਕੇ ਸਕੀਮ ਚੰਗੀ ਹੈ, ਦੱਸੇ ਕਿਹੜੀ ਸਕੀਮ ਚੰਗੀ ਹੈ, ਦੇ ਦੇ ਆਪਦੀ ਪ੍ਰਾਪਰਟੀ ਤੇ ਬਥੇਰੀ ਹੈ।
ਜੇ ਤੁਸੀਂ ਜ਼ਹਿਰ ਦੇ ਉੱਤੇ ਖੰਡ ਦਾ ਲੇਪ ਲਾ ਕੇ ਖਵਾ ਦੋਗੇ ਤਾਂ ਅਗਲੇ ਨੂੰ ਕਹਿ ਦੋਗੇ ਅਸੀਂ ਮਾਰਨਾ ਨਹੀਂ ਚਾਹੁੰਦੇ ਤਾਂ।
ਦਿੱਲੀ ਦੀ ਜਿਹੜੀ ਪਾਲਿਸੀ ਆ ਵੀ ਦਿੱਲੀ ਚੋਂ ਬੰਦੇ ਲਿਆ ਕੇ ਇੱਥੇ ਐਡਜਸਟ ਕਰੋ ਜਾਂ ਭਈਏ ਐਡਜਸਟ ਕਰੋ, ਇਹ ਪਾਲਿਸੀਆਂ ਨੇ ਜੀ। ਇੱਕ ਇੰਚ ਵੀ ਨਹੀਂ ਦੇਣੀ ਜੀ, ਵਿੱਘਾ ਤਾਂ ਦੂਰ ਦੀ ਗੱਲ ਹੈ, ਇੰਚ ਵੀ ਨਹੀਂ ਦੇਣੀ।
ਕਿੰਨੀ ਕੁ ਜ਼ਮੀਨ ਆਪਣੇ ਪਿੰਡ ਦੀ ਆ ਰਹੀ ਆ, ਕਿੰਨੇ ਕੁ ਨੰਬਰ ਸ਼ੋਅ ਹੋਏ ਨੇ ਜਿਹੜੇ ਮਤਲਬ ਤੁਹਾਡੇ ਪਿੰਡ ਦੀ?
ਪੰਜ ਸੌ ਅਠਾਹਠ ਏਕੜ ਆ ਜੀ ਆਪਣੇ ਪਿੰਡ ਦੀ। ਜਿੰਨਾ ਚਿਰ ਇਹ ਲੈਂਡ ਪੂਲਿੰਗ ਸਕੀਮ ਜਾਂ ਨੋਟੀਫਿਕੇਸ਼ਨ ਸਾਡਾ ਕੈਂਸਲ ਨਹੀਂ ਹੁੰਦਾ ਜੀ, ਤਨ ਸਾਹਿਬ ਅਮਨ ਅਰੋੜਾ ਜੀ, ਜੋ ਵੀ ਵਰਕਰ ਆਪਣੇ ਆਮ ਆਪ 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 ਸਰਕਾਰ ਦਾ ਜੀ, ਉਹਦੀ ਆਪਣੇ ਪਿੰਡ ਵਿੱਚ ਐਂਟਰੀ ਬੰਦ ਆ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ Amandeep Singh Majha. Land pooling policy ਦਾ ਪੂਰੇ ਪੰਜਾਬ ਦੇ ਵਿੱਚ ਪੂਰਜੋਰ ਵਿਰੋਧ ਹੋ ਰਿਹਾ। ਜ਼ਿਲ੍ਹਾ ਸੰਗਰੂਰ ਦੀ ਗੱਲ ਕਰਾਂਗੇ। ਜ਼ਿਲ੍ਹਾ ਸੰਗਰੂਰ ਦੇ ਸੋਹੀਆਂ ਕਲਾਂ ਦੀ ਜ਼ਮੀਨ ਐਕਵਾਇਰ ਹੋਵੇਗੀ, ਜਾਣੀ ਕਿ ਪੰਜ ਸੌ ਅਠਾਹਠ ਏਕੜ। ਸੋ ਤਸਵੀਰਾਂ ਪਿੰਡ ਸੋਹੀਆਂ ਕਲਾਂ ਦੀਆਂ ਦਿਖਾਵਾਂਗੇ, ਜਿੱਥੇ ਦੀ ਪੰਚਾਇਤ ਨੇ, ਪੂਰੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਗ੍ਰਾਮ ਸਭਾ 'ਚ ਮਤਾ ਵੀ ਪਾ ਦਿੱਤਾ ਅਤੇ ਤਸਵੀਰਾਂ ਦਿਖਾਵਾਂਗੇ ਕਿ ਪਿੰਡ ਦੇ ਆਲੇ ਦੁਆਲੇ ਬੈਨਰ ਲਗਾ ਦਿੱਤੇ, ਜੋ ਬੈਨਰ ਤਸਵੀਰਾਂ ਦਿਖਾਉਂਦੇ ਆ ਕਿ ਸਖਤ ਚੇਤਾਵਨੀ ਦੇ ਬੈਨਰ ਨੇ। ਸੋ ਇਕੱਠੇ ਹੋਏ ਨੇ ਪਿੰਡ ਵਾਸੀ, ਇਕੱਠੇ ਹੋਏ ਨੇ, ਪੂਰਾ ਪਿੰਡ ਇਕੱਠਾ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ 'ਚ ਜ਼ਮੀਨ ਨਹੀਂ ਦੇਵਾਂਗੇ, ਇੱਥੋਂ ਤੱਕ ਕਹਿ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ ਸਖਤ ਚੇਤਾਵਨੀ, ਲੈਂਡ ਪੂਲਿੰਗ ਸਕੀਮ ਦੀ ਪ੍ਰਪੋਜ਼ਲ ਰੱਖਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦਿਆਂ, ਵਰਕਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹਨਾਂ ਦਾ ਪਿੰਡ ਸੋਹੀਆਂ ਕਲਾਂ ਸੰਗਰੂਰ ਵਿੱਚ ਦਾਖਲ ਹੋਣਾ ਮਨਾ ਹੈ। ਇਸ ਚੇਤਾਵਨੀ ਦੀ ਉਲੰਘਣਾ ਕਰਨ ਵਾਲਾ ਆਪਣੇ ਨੁਕਸਾਨ ਦਾ ਖੁਦ ਜ਼ਿੰਮੇਵਾਰ ਹੋਵੇਗਾ ਅਤੇ ਇਹ ਰੋਕ ਤਦ ਤੱਕ ਜਾਰੀ ਰਹੇਗੀ ਜਦ ਤੱਕ ਸਰਕਾਰ ਆਪਣੀ ਲੈਂਡ ਪੂਲਿੰਗ ਸਕੀਮ ਨੂੰ ਰੱਦ ਨਹੀਂ ਕਰਦੀ। ਸਮੂਹ ਨਗਰ ਨਿਵਾਸੀ ਪਿੰਡ ਸੋਹੀਆਂ ਕਲਾਂ, ਸੋਹੀਆਂ ਕਲਾਂ ਦੀ ਪੰਚਾਇਤ, ਸੋਹੀਆਂ ਕਲਾਂ ਦੇ ਕਿਸਾਨ, ਪੂਰਾ ਜਾਣੀ ਕਿ ਪਿੰਡ ਇਕੱਤਰ ਹੋਇਆ, ਇਕੱਠਾ ਹੋਇਆ, ਕਿਉਂਕਿ ਸੋਹੀਆਂ ਕਲਾਂ, ਤੁਹਾਨੂੰ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਸੰਗਰੂਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਇਹ, ਇਸ ਦੀ ਜ਼ਮੀਨ ਤਕਰੀਬਨ ਪੰਜ ਸੌ ਅਠਾਹਠ ਏਕੜ ਦੱਸੀ ਜਾ ਰਹੀ ਆ। ਬਾਈ ਜੀ ਹੋਰਾਂ ਗੱਲਬਾਤ ਕਰਾਂਗੇ, ਗ੍ਰਾਮ ਪੰਚਾਇਤ ਮੌਜੂਦ ਆ, ਪਿੰਡ ਦੇ ਸਰਪੰਚ ਮੌਜੂਦ ਨੇ। ਸਰਪੰਚ ਸਾਹਿਬ, ਕੀ ਨਾਮ ਆ ਜੀ ਆਪਣਾ?
ਮੇਰਾ ਰਣਜੀਤ ਸਿੰਘ ਹੈ ਜੀ।
ਅੱਛਾ ਰਣਜੀਤ ਸਿੰਘ ਜੀ, ਕਿੰਨੀ ਕੁ ਜ਼ਮੀਨ ਆਪਣੇ ਪਿੰਡ ਦੀ ਆ ਰਹੀ ਆ, ਕਿੰਨੇ ਕੁ ਨੰਬਰ ਸ਼ੋਅ ਹੋਏ ਨੇ ਜਿਹੜੇ ਮਤਲਬ ਤੁਹਾਡੇ ਪਿੰਡ ਦੀ?
ਪੰਜ ਸੌ ਅਠਾਹਠ ਏਕੜ ਆ ਜੀ ਆਪਣੇ ਪਿੰਡ ਦੀ। ਹਾਂਜੀ, ਤਿੰਨ ਕੁ ਹਜ਼ਾਰ ਰਕਬਾ ਜੀ, ਪੰਜ ਸੌ ਅਠਾਹਠ ਏਕੜ, ਉਹਦੇ ਵਿੱਚੋਂ ਇਹ 'ਚ ਲੈਂਡ ਪੂਲਿੰਗ ਚ ਆ ਰਹੀ ਹੈ ਜੀ।
ਠੀਕ ਹੈ।
ਹਾਂਜੀ।
ਤੁਹਾਡੀ ਵੀ ਜ਼ਮੀਨ ਆ ਰਹੀ ਆ?
ਆਪਣੇ ਕੋਲ ਨਹੀਂ ਹੈਗੀ ਜੀ, ਆਪਣੇ ਕਿਸਾਨ ਭਰਾਵਾਂ ਲਵੇ ਜੀ। ਜਦੋਂ ਇਹਨਾਂ ਨੇ ਆਪਾਂ ਨੂੰ ਵੋਟਾਂ ਪਾ ਕੇ ਜਿਤਾਇਆ ਜੀ, ਕਿਸਾਨਾਂ ਨਾਲ ਹੀ ਆਪਾਂ ਪਿੰਡ ਨਾਲ ਹੀ ਹੁੰਦੀ ਹੈ ਜੀ ਪੰਚਾਇਤਾਂ ਜੀ। ਜਿਵੇਂ ਪਿੰਡ ਨੂੰ ਜੇ ਹੁਣ ਪਿੰਡ ਨਾਲ ਆਪਾਂ ਗਲਤ ਹੋ ਰਿਹਾ ਤਾਂ ਪੰਚਾਇਤ ਪਿੰਡ ਨਾਲ ਹੀ ਖੜੂਗੀ ਜੀ।
ਤੇ ਪਹਿਲਾਂ ਆਪਾਂ ਨੂੰ ਲੈਂਡ ਪੂਲਿੰਗ ਜਿਹੜੀ ਸਕੀਮ ਆ, ਇਹਦੇ ਆਪਾਂ ਖਿਲਾਫ ਆ ਜੀ, ਸਾਰੀ ਪੰਚਾਇਤ ਇਹਦੇ ਖਿਲਾਫ ਆ। ਇਸੇ ਕਰਕੇ ਆਪਣੇ ਮਤਾ ਪਾਇਆ ਤੇ ਅਸ- ਇਹ ਇਹ ਸਾਰੀ ਪਿੰਡ ਇਹਦੇ ਖਿਲਾਫ ਆ ਜੀ ਲੈਂਡ ਪੂਲਿੰਗ ਦੇ।
ਬਿਲਕੁਲ, ਅਸੀਂ ਦੇਖ ਰਹੇ ਹਾਂ ਸਖਤ ਚੇਤਾਵਨੀ ਦੇ ਬੈਨਰ ਲਾਤੇ ਸਰਪੰਚ ਸਾਹਿਬ, ਆਲੇ ਦੁਆਲੇ ਲੱਗੇ ਹੋਏ ਨੇ, ਇਹ ਫੜੀ ਵੀ ਤੁਸੀਂ ਖੜੇ ਹੋ, ਜਾਣੀ ਕਿ ਕਿਸੇ ਲੀਡਰ ਨੂੰ ਹੁਣ ਅਥਾਰਟੀ ਨਹੀਂ ਕਿ ਇੱਥੇ ਆ ਜਾਏ ਤੁਹਾਡੇ ਪਿੰਡ, ਕਿਸੇ ਲੀਡਰ ਨੂੰ ਨਹੀਂ ਵੜਨ ਦੇਣਾ।
ਹਾਂ ਜੀ, ਜਿੰਨਾ ਚਿਰ ਇਹ ਲੈਂਡ ਪੂਲਿੰਗ ਸਕੀਮ ਜਾਂ ਨੋਟੀਫਿਕੇਸ਼ਨ ਸਾਡਾ ਕੈਂਸਲ ਨਹੀਂ ਹੁੰਦਾ ਜੀ, ਜੇ ਪਿੰਡ ਦਾ ਆਪਣਾ ਭਗਵੰਤ ਮਾਨ, ਆਪਣੇ ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ, ਜੋ ਵੀ ਵਰਕਰ ਆਪਣੇ ਆਮ ਆਪ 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 ਸਰਕਾਰ ਦਾ ਜੀ, ਉਹਦੀ ਆਪਣੇ ਪਿੰਡ ਵਿੱਚ ਐਂਟਰੀ ਬੰਦ ਆ ਜੀ। ਹਾਂ ਜੀ।
ਠੀਕ ਹੈ, ਜਾਣੀ ਕਿ ਸਾਰਾ ਪਿੰਡ ਇਕੱਠਾ ਕਿ ਅਸੀਂ ਜ਼ਮੀਨ ਨਹੀਂ ਦੇਵਾਂਗੇ।
ਹਾਂ ਜੀ, ਸਾਰਾ ਪਿੰਡ ਇਕੱਠਾ ਜੀ।
ਠੀਕ ਹੈ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਤਰਨਜੀਤ ਸਿੰਘ ਜੀ।
ਅੱਛਾ ਤਰਨਜੀਤ ਜੀ, ਤੁਹਾਡੀ ਵੀ ਜ਼ਮੀਨ ਆ ਰਹੀ ਆ?
ਹਾਂਜੀ ਹਾਂਜੀ।
ਅੱਛਾ, ਕਿੰਨੀ ਜ਼ਮੀਨ ਆ ਰਹੀ ਆ?
ਚਾਰ ਕਿੱਲੇ ਜੀ।
ਠੀਕ ਹੈ ਜੀ, ਠੀਕ ਹੈ। ਕੀ ਲੱਗਦਾ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਸਰਕਾਰ ਕਹਿ ਰਹੀ ਹੈ ਕਿ ਬਹੁਤ ਵਧੀਆ ਪਾਲਿਸੀ ਅਸੀਂ ਲੈ ਕੇ ਆਏ ਹਾਂ, ਇਹਦੇ ਨਾਲ ਬੈਨੀਫਿਟ ਹੋਣਾ, ਕਮਰਸ਼ੀਅਲ ਬਣਾ ਦਾਂਗੇ ਜ਼ਮੀਨ, ਜਾਣੀ ਕਿ ਸ਼ੋਰੂਮ ਵੀ ਦੇ ਦਾਂਗੇ, ਘਰ ਵਾਸਤੇ ਜਗ੍ਹਾ ਦੇਵਾਂਗੇ, ਕਿ ਬਹੁਤ ਵੱਡਾ ਬੈਨੀਫਿਟ ਦੇ ਰਹੇ ਹਾਂ ਅਸੀਂ ਕਿਸਾਨ ਨੂੰ?
ਜਿਹੜੇ ਸਰਕਾਰ ਦੇ ਨੇ ਕਹਿ ਰਹੇ ਨੇ ਕਿ ਵੀ ਅਸੀਂ ਬੈਨੀਫਿਟ ਦੇ ਰਹੇ ਹਾਂ ਜਾਂ ਤਸੱਲੀ ਕਰਾ ਦਾਂਗੇ, ਨਾਲ ਲੈ ਲਓ ਉਹਨਾਂ ਨੂੰ, ਬੈਟ ਵਾਈਟ ਪਾ ਲਓ, ਰ- ਸਾਡੀਆਂ ਗੱਲਾਂ ਤੇ ਅਸੀਂ ਕੁਐਸਚਨ ਕਰਾਂਗੇ, ਰਿਪਲਾਈ ਦੇ ਦੇਣ, ਅਸੀਂ ਸੈਟੀਸਫਾਈ ਹੋ ਜਾਂਗੇ। ਜਵਾਬ ਦੇਣ ਤੋਂ ਤਾਂ ਭੱਜ ਜਾਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਇਹ ਨਗਰ ਆ, ਇਸ ਦੇ ਦੋ ਪੰਚਾਇਤਾਂ ਨੇ, ਗ੍ਰਾਂ ਸੋਹੀਆਂ ਖੁਰਦ ਤੇ ਕਲਾਂ, ਦੋਨਾਂ ਪਿੰਡਾਂ ਦੇ ਸਰਪੰਚਾਂ ਦੇ ਨਾਲ ਅਮਨ ਅਰੋੜਾ ਜੀ ਦੀ ਕੋਠੀ ਸਾਨੂੰ ਬੁਲਾਇਆ ਗਿਆ ਇਸ ਨੂੰ ਸਮਝਾਉਣ ਦੇ ਮੁਤਲਕ। ਪਰ ਉੱਥੇ ਜਦੋਂ ਅਸੀਂ ਆਪਣੇ ਕੁਐਸਚਨ ਪੁੱਟ ਕੀਤੇ ਤਾਂ ਅਮਨ ਅਰੋੜਾ ਜੀ ਸੀਟ ਛੱਡ ਕੇ ਉੱਠ ਕੇ ਘਰੇ ਆਇਆ ਤੂੰ ਉੱਠ ਕੇ ਭੱਜਦਾ ਹੁੰਦਾ, ਸਾਡੇ ਰਿਪਲਾਈ ਦੇ ਦਿੰਦੇ। ਇਹ ਗੱਲ ਉਹਨਾਂ ਨੂੰ ਪੁੱਛ ਲਓ, ਨਾਲ ਗੱਲ ਕਰਾ ਦਿਓ ਜੇ ਝੂਠੇ ਪਾ ਦੇਣ।
ਠੀਕ ਹੈ।
ਠੀਕ ਨਹੀਂ ਗੱਲ ਜੀ?
ਅੱਛਾ, ਜਾਣੀ ਕਿ ਅਮਨ ਅਰੋੜਾ ਜੀ ਨੂੰ ਗੱਲ ਨਹੀਂ ਆਈ, ਕੋਈ ਜਵਾਬ ਨਹੀਂ ਆਇਆ?
ਕੋਈ ਗੱਲ ਨਹੀਂ ਆਈ। ਉਹਨਾਂ ਨੇ ਉੱਥੇ ਇਹ ਗੱਲ ਦਾ ਰਿਪਲਾਈ ਦਿੱਤਾ ਵੀ ਆਲੇ ਦੁਆਲੇ ਦੇ ਵਿੱਚ ਜਿਹੜੀਆਂ ਵੀ ਕਲੋਨੀਆਂ ਕੱਟੀਆਂ ਗਈਆਂ ਨੇਗੀਆਂ ਉਹ ਇਲੀਗਲ ਨੇ, ਉਹਨਾਂ 'ਚ ਸਹੂਲਤ ਨਹੀਂ ਮਿਲਦੀ, ਇਸ ਕਰਕੇ ਸਰਕਾਰ ਆਪਣੀ ਲਿਆ ਰਹੀ ਆ। ਜਦੋਂ ਉਹਨਾਂ ਨੂੰ ਇਸ ਦੇ ਰਿਪਲਾਈ ਦੇ ਵਿੱਚ ਪੁੱਛਿਆ ਗਿਆ ਵੀ ਤੁਸੀਂ ਨਾਨੀ ਖਸਮ ਕਰੇ, ਜਿਵੇਂ ਪੰਜਾਬੀ ਕਹਾਵਤ ਆ, ਦੋਤਾ ਚੱਟੀ ਭਰੇ, ਵੀ ਇਹ ਤੁਸੀਂ ਸਾਡੇ ਤੇ ਥੋਪਣ ਦੀ ਬਜਾਏ ਤੁਹਾਡੀ ਸਰਕਾਰ ਆ, ਤੁਹਾਡੇ ਹੱਥ 'ਚ ਪਾਵਰ ਆ, ਔਰ ਉਸ ਕਲੋਨੀਆਂ ਦੇ ਸੰਬੰਧ ਦੇ ਵਿੱਚ ਜੋ ਇਲੀਗਲ ਨੇ ਉਹਨਾਂ ਦੇ ਕਾਨੂੰਨ ਲਿਆਓ, ਉਹਨਾਂ ਨੂੰ ਲੀਗਲਾਈਜ਼ ਕਰੋ, ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਹੈਗਾ। ਫਿਰ ਉਸ ਉਹਨਾਂ ਦਾ ਦੂਸਰਾ ਸੀ ਵੀ ਗੰਦਾ ਪਾਣੀ ਫ ਇੱਥੇ ਫੈਕਟਰੀਆਂ ਲੱਗ ਜਾਣਗੀਆਂ, ਧਰਤੀ ਦੇ ਵਿੱਚ ਜਾਊਗਾ, ਪਾਣੀ ਵੇਸਟ ਹੋਊਗਾ, ਤਾਂ ਕਰਕੇ ਲਿਆ ਰਹੀ ਆ। ਕੀ ਫਿਰ ਪੰਜਾਬ ਦੇ ਵਿੱਚੋਂ ਹੋਰ ਕਿਤੇ ਵੀ ਲੱਗਦੀ ਆ ਉਹ ਧਰਤੀ ਹੋਰ ਦੇ ਵਿੱਚ ਗੰਦਾ ਪਾਣੀ ਜਾਂਦਾ? ਉਹਨਾਂ ਨੂੰ ਪੁੱਛਿਆ ਗਿਆ ਤੁਹਾਡਾ ਪੋਲੂਸ਼ਨ ਬੋਰਡ ਕੀ ਕਰ ਰਿਹਾ, ਕੀ ਤੁਸੀਂ ਪਾਣੀ ਦੇ ਲਈ ਕਰ ਰਹੇ ਹੋ? ਤੁਸੀਂ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਬਜਾਏ ਸਾਨੂੰ ਇਹ ਚੀਜ਼ ਨਾ ਕਰੋ। ਅਸੀਂ ਹੈਂਡ ਟੂ ਮਾਊਥ ਛੋਟੇ ਛੋਟੇ ਮਤਲਬ ਕਾਰੋਬਾਰੀ ਲੋਕ ਨੇ, ਆਪਣਾ ਕਮਾਉਂਦੇ ਨੇ ਔਰ ਖਾਂਦੇ ਨੇ। ਸਾਡਾ ਪਿੰਡ ਟੋਟਲੀ ਇਸ ਦੇ ਵਿੱਚੋਂ ਸਹਿਮਤ ਨਹੀਂ ਹੈਗਾ।
ਜਾਣੀ ਕਿ ਪੂਰਾ ਜਵਾਬ ਦੇ ਕੇ ਆਏ ਹੋ ਤੁਸੀਂ ਵੀ ਅਸੀਂ ਨਹੀਂ ਦਿੰਦੇ ਜੀ।
ਪੂਰਾ ਠੋਕਮਾ, ਜਦੋਂ ਮਰਜ਼ੀ ਬੈਠ ਕੇ ਟੇਬਲ ਟਾਕ ਪਬਲਿਕ ਦੇ ਵਿੱਚ ਸਾਡੇ ਨਾਲ ਕਰ ਸਕਦੇ, ਮੈਨੂੰ ਕਨਵਿੰਸ ਕਰ ਦੇਣ, ਪਤਾ ਲੱਗ ਜੂਗਾ ਕੀ ਗੱਲ ਹੈਗੀ।
ਨਹੀਂ, ਤੁਹਾਡੇ ਨੰਬਰ ਆ ਗਏ, ਦੱਸਿਆ ਜਾ ਰਿਹਾ ਸੀ ਵੀ ਇੰਨੇ ਤੋਂ ਲੈ ਕੇ ਇੰਨੇ ਨੰਬਰਾਂ ਤੱਕ, ਕਿੰਨਾ ਕੁ ਰਕਬਾ ਪਿੰਡ ਦਾ ਬਚ ਜੂਗਾ ਜੇ ਉਹ ਸਾਰੇ ਨੰਬਰ ਮਤਲਬ ਉਹ ਕਿਤੇ ਨਾ ਕਿਤੇ ਲਈ ਜਾਂਦੀ ਹੈ?
ਜੋ ਵੀ ਰਕਬਾ ਸਾਡੇ ਪਿੰਡ ਦਾ ਬਚਦਾ, ਉਹ ਆਲਰੇਡੀ ਪਹਿਲਾਂ ਹੀ ਮਿਊਨਿਸਪੈਲਿਟੀ ਦੀ ਹੋਦ ਦੇ ਹੱਦ ਦੇ ਵਿੱਚ ਆ ਚੁੱਕਿਆ। ਉਸ ਤੋਂ ਹਟ ਕੇ ਜਿੰਨਾ ਵੀ ਟੋਟਲ ਏਰੀਆ ਕੁਝ ਕੁ ਕਿੱਲੇ ਛੱਡ ਕੇ ਇਸ ਪਾਲਿਸੀ ਦੇ ਵਿੱਚ ਉਹਨਾਂ ਨੇ ਲੈ ਜਾਂਦਾ। ਮਤਲਬ ਮੰਨ ਕੇ ਚੱਲੋ ਸਾਡੇ ਪਿੰਡ ਦੇ ਵਿੱਚ ਜ਼ਿਮੀਂਦਾਰ ਤਬਕਾ ਦਾ ਜੋ ਨੁਕਸਾਨ ਹੋਣਾ ਹੋਣਾ, ਸਾਡਾ ਐਸਸੀ ਭਾਈਚਾਰਾ, ਮਜ਼ਦੂਰ, ਜੋ ਵੀ ਇਸ ਨਾਲ ਰਿਲੇਟਡ ਨੇ, ਸਾਰਾ ਹੀ ਪਿੰਡ ਉੱਜੜਨ ਨੂੰ ਤਿਆਰ ਹੈਗਾ। ਉਹ ਸਵਾਲ ਤਾਂ ਇਹ ਵੀ ਮਤਲਬ ਉੱਠਿਆ ਵੀ ਅਸੀਂ ਡਿਵੈਲਪ ਕਰਕੇ ਤੁਹਾਨੂੰ ਤਰੱਕੀ ਦੇਣਾ ਚਾਹੁੰਦੇ ਹਾਂ। ਜਦੋਂ ਅਸੀਂ ਸੀਏ ਨੂੰ ਮਿਲਣ ਗਏ ਪੁੱਡਾ ਵਾਲਿਆਂ ਨੂੰ, ਤਾਂ ਉਹਨਾਂ ਨੇ ਕਿਹਾ ਵੀ ਸੀਐਮ ਦਾ ਏਰੀਆ ਇਹ, ਇਸ ਨੂੰ ਡਿਵੈਲਪ ਕਰਨਾ ਸੀਐਮ ਚਾਹੁੰਦੇ ਨੇ ਵੀ ਤੁਹਾਡੀ ਤਰੱਕੀ। ਤਾਂ ਉਹਨਾਂ ਨੂੰ ਕਿਹਾ ਗਿਆ ਵੀ ਜੇ ਸਾਨੂੰ ਤੁਸੀਂ ਸਾਡੇ ਵਿੱਚ ਮੀਡੀਏਟਰ ਨੂੰ ਸਾਡੀ ਆਵਾਜ਼ ਵੀ ਬਣੋ, ਤੁਸੀਂ ਸਾਡੀ ਆਵਾਜ਼ ਬਣਾ ਬਣ ਕੇ ਉਹਨਾਂ ਦੇ ਕੋਲੇ ਰੱਖੋ। ਜੇ ਸਾਨੂੰ ਉਹ ਵਾਕਈ ਚਾਹੁੰਦੇ ਨੇ ਵੀ ਵਧੀਆ ਕੋਠੀਆਂ ਪਾਉਣ ਨਾਲ ਜਾਂ ਫਲੈਟ ਪਾਉਣ ਦੇ ਨਾਲ ਤਰੱਕੀ ਹੋ ਜਾਂਦੀ ਆ, ਤਾਂ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਰੋਜ਼ਗਾਰ ਦੇਣ, ਸਾਡੇ ਬੱਚੇ ਖੁਦ ਬਣ ਜਾਣਗੇ ਉਹ ਚੀਜ਼ਾਂ। ਤਾਂ ਸਾਨੂੰ ਅਪਾਹਜ ਕਿਉਂ ਬਣਾਇਆ ਜਾਂਦਾ ਜਦੋਂ ਅਸੀਂ ਸਾਰਾ ਕੁਝ ਕਰਨ ਦੇ ਕਾਬਲ ਹਾਂ?
ਬਿਲਕੁਲ, ਆਮ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਨੇ, ਐਮਐਲਏ ਨੇ, ਉਹ ਸਾਰੇ ਕਹਿ ਰਹੇ ਨੇ ਕਿ ਲੋਕ ਤਾਂ ਆਪ ਮੰਨੇ ਨੇ, ਮੰਨ ਰਹੇ ਨੇ ਕਿਸਾਨ ਕਿ ਠੀਕ ਆ ਜੀ, ਬਹੁਤ ਵਧੀਆ ਸਕੀਮ ਆ, ਉਹ ਲਿਸਟਾਂ ਵੀ ਜਾਰੀ ਕਰ ਰਹੇ ਨੇ।
ਜੋ ਕਿਸਾਨ ਅਸੀਂ ਤਾਂ ਸਾਡੇ ਨਗਰ ਦੇ ਵਿੱਚ ਇੱਥੋਂ ਦੇਖੋ ਜਿਹੜੀ ਚੀਜ਼ ਹੈਗੀ ਆ, ਜੇ ਕੋਈ ਬੰਦਾ ਤਾਂ ਲਿਆ ਕੇ ਦਿਖਾ ਦੇਣਾ, ਅਸੀਂ ਦੱਸ ਦਿੰਦੇ ਆ ਵੀ ਕਿਹੜਾ ਬੰਦਾ ਸਾਡੇ ਪਿੰਡ ਦਾ ਕੋਈ ਹੈਗਾ ਸਹਿਮਤ। ਪੁੱਛ ਲਓ ਅਮਨ ਅਰੋੜਾ ਜੀ ਨੂੰ, ਸਟੇਟ ਦੇ ਉਹਨਾਂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਹਲਕੇ ਦਾ ਸਿਰਫ ਇਹੀ ਪਿੰਡ ਆਇਆ। ਦੱਸ ਦੇਣੇ ਅਮਨ ਅਰੋੜਾ ਜੀ ਨੂੰ ਖੁਦ ਪੁੱਛ ਲਓ ਵੀ ਤੁਹਾਡੇ ਏਰੀਏ ਦਾ, ਤੁਹਾਡੇ ਹਲਕੇ ਦੇ ਦੋ ਪਿੰਡ ਨੇ, ਕਿਹੜਾ ਸਹਿਮਤ ਆ, ਸਾਨੂੰ ਲਿਸਟ ਦੇ ਦਿਓ।
ਜਾਣੀ ਕਿ ਤੁਹਾਡੇ ਪਿੰਡ ਦਾ ਇੱਕ ਵੀ ਬੰਦਾ, ਇੱਕ ਵੀ ਕਿਸਾਨ ਇਹ ਨਹੀਂ ਕਹਿੰਦਾ ਵੀ ਸਾਡਾ ਕਿੱਲਾ ਲੈ ਲਓ, ਦੋ ਕਿੱਲੇ ਲੈ ਲਓ।
ਬਾਈ ਬਾਈ ਨੇਮ ਸਾਰਿਆਂ ਦੀ ਕੱਲੇ ਕੱਲੇ ਸਿਗਨੇਚਰਾਂ ਦੇ ਨਾਲ ਬਕਾਇਦਾ ਤੌਰ ਤੇ ਡਾਇਰੀ ਕਰਾ ਕੇ ਪੁੱਡਾ ਦਫ਼ਤਰ ਦੇ ਵਿੱਚ ਰਸੀਟ ਕਰਾਈ ਕਰਾ ਕੇ ਆਇਆਂਗੇ। ਸੀ ਐਮ ਸਾਹਿਬ ਨੂੰ, ਐਸ ਡੀ ਐਮ ਸਾਹਿਬ ਨੂੰ ਤੇ ਆਪਣਾ ਗਵਰਨਰ ਸਾਹਿਬ ਨੂੰ, ਸਾਰਿਆਂ ਨੂੰ ਲੈਟਰ ਕੱਢੇ ਗਏ ਨੇਗੇ। ਉਹ ਉਹ ਤੁਹਾਨੂੰ ਅਸੀਂ ਦੇ ਦਿੰਦੇ ਹਾਂ, ਉਹ ਸਾਰੇ ਲੈ ਕੇ ਲੈ ਜਾਓ।
ਠੀਕ ਹੈ, ਬਿਲਕੁਲ। ਸੀਐਮ ਭਗਵੰਤ ਮਾਨ ਵੀ ਇਹੀ ਗੱਲ ਕਹਿ ਰਹੇ ਸੀ ਕਿ ਜਿਹੜੇ ਕਿਸਾਨਾਂ ਨੇ ਨਹੀਂ ਦੇਣੀ ਨਾ ਦੇਣ, ਅਸੀਂ ਧੱਕਾ ਨਹੀਂ ਕਰਦੇ। ਇਹਦਾ ਮਤਲਬ ਤੁਹਾਡਾ ਪਿੰਡ ਦਾ ਫਿਰ ਬਿਲਕੁਲ ਨਹੀਂ ਦੇਣ ਨੂੰ ਤਿਆਰ?
ਜਿਹੜੇ ਤੁਸੀਂ ਕਹਿੰਦੇ ਹੋ ਧੱਕਾ ਨਹੀਂ ਕਰਦੇ, ਸਾਡੀ ਜ਼ਮੀਨ ਫਰੀਜ਼ ਕਰਤੀ, ਅਸੀਂ ਉਹਦੇ ਉੱਤੇ ਜਨਮੇ ਨਾ ਨੜਿਨਵੇਂ ਸਾਲਾਂ ਦੇ ਵਿੱਚ ਕੋਈ ਰਹਿ ਰਿਹਾ, ਖੇਤੀ ਕਰ ਲਓ, ਖਾ ਲਓ। ਇਹ ਹੋਰ ਕਿਹੜੇ ਤਰੀਕੇ ਨਾਲ ਧੱਕਾ ਕਰ ਲਓਗੇ? ਜੇ ਤੁਸੀਂ ਜ਼ਹਿਰ ਦੇ ਉੱਤੇ ਖੰਡ ਦਾ ਲੇਪ ਲਾ ਕੇ ਖਵਾ ਦੋਗੇ ਤਾਂ ਅਗਲੇ ਨੂੰ ਕਹਿ ਦੋਗੇ ਅਸੀਂ ਮਾਰਨਾ ਨਹੀਂ ਚਾਹੁੰਦੇ ਤਾਂ ਖੰਡ ਖਾਧੀ ਤੀ। ਇੰਨੇ ਵੀ ਬੇਵਕੂਫ ਲੋਕ ਤਾਂ ਹੈ ਨਹੀਂ ਜਿਨ੍ਹਾਂ, ਵੈਸੇ ਹੈਗੇ ਬੇਵਕੂਫ ਹੀ ਨੇ ਜਿਨ੍ਹਾਂ ਨੇ ਬੇਵਕੂਫ ਚੁਣ ਲਿਆ। ਇਹ ਚੀਜ਼ ਬਾਕੀ ਸਹੀ ਵੀ ਮੰਨਦੇ ਅਸੀਂ।
ਬਿਲਕੁਲ, ਸਰਕਾਰਾਂ ਦੇ ਹੱਥ ਵੀ ਬਹੁਤ ਬਾਈ ਜੀ ਲੰਮੇ ਹੁੰਦੇ ਨੇ ਕਿ ਜੇ ਸਰਕਾਰ ਨੇ ਕਿਤੇ ਨਾ ਕਿਤੇ ਤੁਸੀਂ ਮਤੇ ਪਾਤੇ, ਫੇਰ ਵੀ ਜੇ ਕਿਸੇ ਤਰੀਕੇ ਨਾਲ ਕਹਿੰਦੇ ਨੇ ਕਿ ਨਹੀਂ ਜੀ ਅਸੀਂ ਤਾਂ ਲੈਂਡ ਪੂਲਿੰਗ ਪਾਲਿਸੀ ਥਰੂ ਇੰਨੀ ਲਵਾਂਗੇ, ਤਾਂ ਫਿਰ ਇਸ ਤੋਂ ਵੱਡਾ ਸੰਘਰਸ਼ ਕਰੋ।
ਜਦੋਂ ਤੱਕ ਇਸ ਚੀਜ਼ ਤੋਂ ਹਰ ਪੱਖ ਦੇ ਉੱਤੋਂ ਜਿਵੇਂ ਜਿਵੇਂ ਸਰਕਾਰ ਵਾਰ ਕਰਦੀ ਜਾਊਗੀ, ਉਵੇਂ ਉਵੇਂ ਝੱਲਣ ਨੂੰ ਤਿਆਰ ਰਹਾਂਗੇ ਅਸੀਂ, ਪਿੱਛੇ ਨਹੀਂ ਹਟਦੇ, ਬੇਸ਼ੱਕ ਸਰਕਾਰ ਸਾਡੀਆਂ ਜਾਨਾਂ ਲੈ ਲੇ।
ਉਹਨਾਂ ਲਵੇ ਪਾਵਰ ਆ, ਸਾਨੂੰ ਮਾਰ ਸਕਦੇ ਨੇ, ਮਰਨ ਨੂੰ ਤਾਂ ਨਹੀਂ ਰੋਕ ਸਕਦੇ। ਭੁੱਖੇ ਮਰਨ ਨਾਲੋਂ ਉਹਨਾਂ ਦੀ ਗੋਲੀ ਖਾ ਕੇ ਮਰਨਾ ਪਸੰਦ ਕਰ ਲਾਂਗੇ, ਕੋਈ ਘਬਰਾਹਟ ਨਹੀਂ ਚਿਹਰੇ ਤੇ।
ਠੀਕ ਹੈ, ਪਰ ਜ਼ਮੀਨ ਇੰਚ ਜ਼ਮੀਨ ਨਹੀਂ
ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੁੰ ਨਹੀਂ ਧਰਨ ਦਿੰਦੇ ਬਈ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ।
ਅੱਛਾ ਕੁਲਦੀਪ ਸਿੰਘ ਜੀ, ਮਤਾ ਵੀ ਪਾਇਆ, ਤੁਹਾਡੇ ਪਿੰਡ ਦੀ ਜ਼ਮੀਨ ਆ ਰਹੀ ਆ, ਕਿਵੇਂ ਦੇਖਦੇ ਹੋ ਸਰਕਾਰ ਦੀ ਇਹ ਨੀਤੀ ਨੂੰ? ਕਿਉਂਕਿ ਸਰਕਾਰ ਕਹਿ ਰਹੀ ਆ ਕਿ ਬਹੁਤ ਲੋਕ ਮੰਨਦੇ ਨੇ ਸਾਡੀ ਨੀਤੀ ਨੂੰ, ਕਹਿੰਦੇ ਨੇ ਠੀਕ ਹੈ।
ਬਿਲਕੁਲ ਨਹੀਂ ਜੀ, ਇਹ ਤਾਂ ਸਰਕਾਰ ਦੀ ਬਿਲਕੁਲ ਜ਼ਿਮੀਂਦਾਰਾਂ ਨੂੰ ਮਾਰੂ ਨੀਤੀ ਹੈ। ਇਸ ਤੋਂ ਉੱਪਰ ਦੀ ਮਾਰੂ ਨੀਤੀ ਕੀ ਹੋ ਸਕਦੀ ਹੈ? ਜਿਵੇਂ ਬਾਈ ਜੀ ਦੱਸ ਕੇ ਗਏ ਨੇ ਵੀ ਇਸ ਤੋਂ ਖੰਡ ਲਾ ਕੇ ਉਹਦਾ ਜ਼ਹਿਰ ਵਾਲੀ ਗੱਲ ਹੈ ਵੀ ਮਰਨ ਵਾਲੀ ਕੰਮ, ਹੋਰ ਇਸ ਤੋਂ ਉੱਪਰ ਦੀ ਹੋਰ ਰਹੂਗੀ। ਜੇ ਦੇਖੋ ਤੀਹ ਹਜ਼ਾਰ ਰੁਪਏ ਕਹਿੰਦੇ ਨੇ, ਤੀਹ ਹਜ਼ਾਰ ਰੁਪਏ ਨੂੰ ਕੀ ਕੋਈ ਬੱਚੇ ਪੜ੍ਹਾ ਲੂ, ਕੀ ਕੋਈ ਵਿਚਾਰਾ ਇਲਾਜ ਕਰਾ ਲੂ, ਕਿਵੇਂ ਉਹ ਗੁਜ਼ਾਰਾ ਕਰੂ ਵਿਚਾਰਾ, ਕਿੱਥੇ ਜਾਊ?
ਇਹ ਤੋਂ ਪੰਜਾਹ ਪੰਜਾਹ ਤੇ ਵੀ ਚਲੇ ਗਏ, ਫਿਰ ਇੱਕ ਲੱਖ ਤੇ ਚਲੇ ਗਏ, ਹੁਣ ਕਹਿੰਦੇ ਨੇ ਇੱਕ ਲੱਖ ਰੁਪਈਆ ਠੇਕਾ ਦੇਵਾਂਗੇ।
ਉਹ ਤਾਂ ਲੱਕੜ ਦਾ ਮੁੰਡਾ ਜੀ, ਉਹ ਤਾਂ ਜਵਾਬੀ ਗੁਆਮੀ ਗੱਲਾਂ ਨੇ ਜੀ। ਨੋਟੀਫਿਕੇਸ਼ਨ ਤਾਂ ਤੀਹ ਹਜ਼ਾਰ ਹੀ ਆ, ਕਹੀਂ ਕੁਛ ਜਾਣ ਕੁਛ ਵੀ ਨਹੀਂ ਦੇਣਾ ਉਹਨਾਂ ਨੇ। ਜਦੋਂ ਇੱਕ ਵਾਰੀ ਆਏ ਜੇ ਮਾਰਤੀ ਤਾਰ, ਮਤਲਬ ਹੀ ਨਹੀਂ, ਤੁਹਾਨੂੰ ਝੱਕ ਵੀ ਨਹੀਂ ਦੇਣਾ। ਇਹ ਸਿਰਫ ਸਾਰੀਆਂ ਜਿਹੜੀਆਂ ਨੇ ਸਰਕਾਰ ਦੀਆਂ ਬਹੁਤ ਹੀ ਘਟੀਆ ਇਹ ਮਤਲਬ ਸਰਕਾਰ ਨਿਕਲ ਗਈ। ਦੀਪ ਸਿੱਧੂ ਦੀਆਂ ਗੱਲਾਂ ਸੱਚੀਆਂ ਨੇ ਵੀ ਸਭ ਤੋਂ ਘਟੀਆ ਜਿਹੜਾ ਮੁੱਖ ਮੰਤਰੀ ਨਿਕਲੂ ਤਾਂ ਭਗਵੰਤ ਮਾਨ ਨਿਕਲੂ, ਜਮਾਂ ਨਿਕਲ ਗਿਆ ਜੀ। ਇਹ ਬਿਲਕੁਲ ਜਮਾਂ ਸੱਚ ਹੈ। ਲੋਕਾਂ ਨੇ ਵਿਚਾਰਿਆਂ ਨੇ ਇੰਨੇ ਚਾਅ ਨਾਲ ਵੋਟਾਂ ਪਾਈਆਂ ਸਾਡੇ ਅਮਨ ਅਰੋੜਾ ਜੀ ਨੂੰ, ਅਸੀਂ ਲੋਕਾਂ ਨੂੰ ਮੈਂ ਗਾਲਾਂ ਕੱਢ ਕੇ ਵੋਟਾਂ ਪਾਈਆਂ ਨੇ। ਐਡਾ ਹੁਣ ਵੀ ਸੰਸਦ 'ਚ ਬੋਲਦਾ ਜਾ ਕੇ ਸਕੀਮ ਚੰਗੀ ਹੈ, ਸਾਡੇ ਨਾਲ ਆ ਕੇ ਬੈਠੇ ਅਸੀਂ ਕਹਿੰਦੇ ਆ ਦੱਸੇ ਕਿਹੜੀ ਸਕੀਮ ਚੰਗੀ ਹੈ, ਦੇ ਦੇ ਆਪਦੀ ਪ੍ਰਾਪਰਟੀ ਤੇ ਬਥੇਰੀ ਹੈ ਅਮਨ ਅਰੋੜੇ ਕੋਲ, ਅੰਤ ਹੀ ਨਹੀਂ। ਅੱਗ ਲੱਗਦੀ
ਤੁਸੀਂ ਵੋਟ ਤੁਸੀਂ ਵੋਟਾਂ ਪਵਾਈਆਂ, ਆਪ ਪਾਈਆਂ, ਹੋਰ ਤੋਂ ਵੀ ਪਵਾਈਆਂ, ਸਰਕਾਰ ਬਣਾਈ।
ਮੈਂ ਕਿਹਾ ਜੀ ਐਮਪੀ ਨੂੰ ਵੀ ਉਹਨਾਂ ਦਾ ਜਿਹੜਾ ਜਿਤਾਇਆ ਅਸੀਂ ਜਿਤਾਇਆ, ਪੂਰਾ ਜ਼ੋਰ ਲਾ ਕੇ ਜਿੰਨਾ ਲੱਗਿਆ ਉਹਨਾਂ ਲਾਇਆ ਜੀ ਆ, ਪਰ ਉਲਟਾ ਸਾਡੇ ਤੇ ਸਰਕਾਰ ਇਹ ਕੁਛ ਕਰ ਰਹੀ ਹੈ। ਦੱਸੋ, ਸਾਡਾ ਸਾਡੇ ਬਜ਼ੁਰਗਾਂ ਨੇ ਸਾਨੂੰ ਪਤਾ ਵੀ ਕਿਵੇਂ ਟਿੱਬੇ ਢਾਲੇ ਖੂਹ ਲਾਹੇ ਵਿਚਾਰਿਆਂ ਨੇ, ਬੋਤੀਆਂ ਆ ਕੇ ਸਾਡੀਆਂ ਮਾਵਾਂ ਨੇ ਸਾਨੂੰ ਪਾਲਿਆ ਇਸੇ ਜ਼ਮੀਨ ਦੇ ਵਿੱਚੋਂ। ਅੱਜ ਇਹ ਸਾਡੀ ਮਾਂ ਜਾ ਰਹੀ ਹੈ, ਅਸੀਂ ਕਿਵੇਂ ਦੇ ਦਾਂਗੇ? ਅਸੀਂ ਨਹੀਂ ਜੀ ਬਿਲਕੁਲ, ਚਾਹੇ ਮਰਜ਼ੀ ਹੈ, ਮਰਨਾ ਮਨਜ਼ੂਰ ਹੈ, ਪਰ ਨਹੀਂ ਕਿਸੇ ਬੇਸ ਤੇ ਵੀ ਅਸੀਂ ਜ਼ਮੀਨ ਨਹੀਂ ਦੇਣੀ, ਜੋ ਮਰਜ਼ੀ ਹੋਵੇ।
ਬਸ ਲਾ ਲੇ ਪਹਿਰੇ ਜ਼ਮੀਨ ਤੇ ਤੁਸੀਂ ਵੀ ਕੋਈ ਨਹੀਂ ਆ ਸਕਦੇ।
ਮੈਂ ਕਿਹਾ ਜੀ ਸਰਕਾਰ ਜੋ ਜਿੰਨਾ ਜ਼ੋਰ ਲਾਉਣਾ ਸਰਕਾਰ ਨੇ ਲਾ ਲਿਆ, ਅਸੀਂ ਉਸ ਤੋਂ ਵੱਧ ਕੇ ਹੀ ਚੱਲਾਂਗੇ, ਵੱਧ ਤੋਂ ਮਾਰੂਗੇ, ਹੋਰ ਕੀ, ਇਸ ਤੋਂ ਉੱਪਰ ਤਾਂ ਕੁਝ ਹੋਰ ਨਹੀਂ, ਮਰ ਜਾਂਗੇ, ਹੋਰ ਕੀ ਹੈ, ਹੋਰ ਨਹੀਂ ਅਸੀਂ, ਪਰ ਪਰ ਜ਼ਮੀਨ ਨਹੀਂ ਦਿੰਦੇ ਕਿਸੇ ਵੀ।
ਅੱਛਾ, ਸਾਰੇ ਪਿੰਡ ਦਾ ਇੱਕ ਆ ਪੂਰਾ?
ਸਾਰੇ ਪਿੰਡ ਦਾ ਇੱਕ ਹੈ ਜੀ, ਪੂਰੇ ਦਾ ਪੂਰੇ ਦਾ ਪੂਰਾ ਪਿੰਡ ਇੱਕ ਲਾਈਨ 'ਚ ਖੜਾ, ਦੇਖ ਲਓ ਤੁਹਾਡੇ ਸਾਹਮਣੇ ਖੜਾ, ਸਰਪੰਚ ਖੜਾ, ਸਾਰੇ ਖੜੇ ਨੇ, ਸਾਰਾ ਭਾਈਚਾਰਾ ਖੜਾ। ਬਿਲਕੁਲ ਜੀ, ਇੱਕ ਵੀ ਬੱਚਾ ਵੀ ਕੋਈ ਇੱਕ ਇੰਚ ਵੀ ਜ਼ਮੀਨ ਦੇਣ ਨੂੰ ਤਿਆਰ।
ਬਿਲਕੁਲ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸੁਖਵੀਰ ਸਿੰਘ ਹੈ ਜੀ।
ਸੁਖਵੀਰ ਜੀ, ਆਪਣੀ ਵੀ ਆ ਰਹੀ ਹੈ ਜ਼ਮੀਨ?
ਹਾਂਜੀ ਵੀਰ ਜੀ, ਅੱਠ ਏਕੜ ਜੀ।
ਅੱਛਾ, ਅੱਠ ਏਕੜ ਆ ਰਹੀ ਹੈ।
ਹਾਂਜੀ ਹਾਂਜੀ।
ਪਿੰਡ ਇਕੱਠਾ ਫਿਰ ਪਿੰਡ ਇੱਕ ਇੰਚ ਵੀ ਦੇਣ ਨੂੰ ਤਿਆਰ ਨਹੀਂ ਹੈ?
ਨਹੀਂ ਵੀਰ ਜੀ, ਜਮੀ ਨਹੀਂ ਦੇਣੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਮਤਲਬ ਠੱਗੇ ਮਹਿਸੂਸ ਕਰ ਰਹੇ ਹੋ ਤੁਸੀਂ ਇਹ ਸਕੀਮ ਨਾਲ?
ਠੱਗੇ ਤਾਂ ਆਪੀ ਮਹਿਸੂਸ ਕਰ ਰਹੇ ਹਾਂ ਜੀ, ਜਦੋਂ ਕੁਝ ਦੇਣਾ ਹੀ ਨਹੀਂ ਆਪਾਂ ਨੂੰ। ਤੀਜਾ ਹਿੱਸਾ ਬਾਰਾਂ ਸੌ ਗਜ ਦੇਣਗੇ ਆਪਾਂ ਨੂੰ ਕਿੱਲੇ ਦੇ ਵਿੱਚੋਂ, ਆਪਾਂ ਨੂੰ ਕੀ ਦੇ ਰਹੇ ਨੇ ਜੀ ਉਹ? ਜਦੋਂ ਦੇਣਗੇ ਉਦੋਂ ਦੇਖੀ ਜਾਊ। ਪਹਿਲਾਂ ਤਾਂ ਹੜੱਪੇ ਰਹੇ ਨੇ ਆਪਾਂ ਨੇ ਤੋਂ, ਜਦੋਂ ਦੇਣਗੇ ਦੇਖੀ ਜਾਊ ਜੀ।
ਹੂੰ।
ਬਿਲਕੁਲ, ਜਿਵੇਂ ਪਹਿਲਾਂ ਕਲੋਨੀਆਂ ਕੱਟਦੀਆਂ ਸੀ ਜਾਂ ਕੋਈ ਡੀਲਰ ਖਰੀਦਦੇ ਨੇ, ਉਹ ਪਹਿਲਾਂ ਪੂਰਾ ਮਤਲਬ ਰੇਟ ਦਿੰਦੇ ਨੇ ਕਿਸਾਨ ਨੂੰ, ਫੁੱਲ ਦੇ ਦਿੰਦੇ ਨੇ, ਉਦੋਂ ਬਾਅਦ ਚ ਉਹ ਉਹਨਾਂ ਦੀ ਡੀਲਰ ਦੀ ਕਿਸਮਤ ਆ ਵੀ ਕਦੋਂ ਉਹ ਆਬਾਦ ਹੋਊਗੀ, ਕਦੋਂ ਗੱਲਬਾਤ, ਯਾਨੀ ਕਿ ਤੁਹਾਨੂੰ ਤਾਂ ਕੁਝ ਦੇ ਨਹੀਂ ਰਹੇ, ਉਹਦੇ ਕਰਕੇ ਵੱਡੀ ਪ੍ਰੋਬਲਮ ਆ।
ਤੁਸੀਂ ਐਂ ਦੇਖੋ ਜੀ, ਜਿੱਥੇ ਜਿੱਥੇ ਅਰਬਨ ਸਟੇਟਾਂ ਬਣੀਆਂ ਨੇ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਹੋ ਗਏ ਜਾਂ ਚਾਲੀ ਚਾਲੀ ਸਾਲ ਹੋ ਗਏ, ਉਹ ਇੱਦਾਂ ਹੀ ਪਈਆਂ ਨੇਗੀਆਂ, ਪਲਾਟ ਹਜੇ ਤੱਕ ਨਹੀਂ ਵਿਕੇ। ਇਹ ਕਦੋਂ ਡਿਵੈਲਪ ਹੋਈ, ਕਦੋਂ ਵਿਕਣਗੇ, ਕਬ ਕਦੋਂ ਸਮਾਂ ਆਊ, ਅੱਧੇ ਬਚਣਗੇ, ਕੋਈ ਮਰ ਗਿਆ, ਕੋਈ ਖੱਪ ਗਿਆ, ਕਿਹਨੇ ਦੇਖਣਾ ਜੀ ਉਹ?
ਠੀਕ ਹੈ,
ਅੱਜ ਆਪਣੇ ਹੱਥੋਂ ਤਾਂ ਜ਼ਮੀਨ ਅੱਜ ਜਾ ਰਹੀ ਆ ਨਾ ਜੀ।
ਬਿਲਕੁਲ, ਯਾਨੀ ਕਿ ਆਉਣ ਵਾਲੇ ਅਸਾਰ ਜੱਜਮੈਂਟ ਪਹਿਲਾਂ ਲੱਗ ਰਹੀ ਆ ਵੀ ਐ ਹਾਲਾਤ ਬਣਨਗੇ ਫਿਰ।
ਬਣਨਗੇ ਜੀ, ਦੇਖਦੇ ਹਾਂ ਆਪਾਂ, ਬਣ ਰਹੇ ਨੇ, ਲੋਕ ਕਿਵੇਂ ਖੱਜਲ ਖਵਾਰ ਹੋ ਰਹੇ ਨੇ ਜਿਨ੍ਹਾਂ ਦੀਆਂ ਆਈਆਂ ਹੋਈਆਂ ਨੇਗੀਆਂ।
ਠੀਕ ਹੈ, ਬਿਲਕੁਲ।
ਹਾਂ,
ਇਹ ਵੀ ਕਿਹਾ ਜਾਂਦਾ ਕਿ ਮੋਹਾਲੀ ਵਰਗੇ ਵੱਡੇ ਸ਼ਹਿਰਾਂ 'ਚ ਉੱਥੇ ਪਲਾਟ ਐਵੇਂ ਦੇ ਐਵੇਂ ਪਏ ਨੇ, ਵਿੱਚ ਇਹ ਵੀ ਗੱਲਬਾਤ ਆਉਂਦੀ ਹੈ ਵੀ ਇਹ ਕਿੱਥੇ ਆਬਾਦ ਹੋਣੇ ਨੇ?
ਨਹੀਂ ਹੋਣੇ ਜੀ, ਨਹੀਂ ਹੋਣੇ। ਉੱਥੇ ਤਾਂ ਉੱਚੀਆਂ ਨੀਵੀਆਂ ਜ਼ਮੀਨਾਂ ਸੀ ਵੀਰ ਜੀ, ਉਪਜਾਊ ਨਹੀਂ ਸੀ। ਆਪਣੀ ਤਾਂ ਉਪਜਾਊ ਜ਼ਮੀਨ ਹੈ ਜੀ। ਜੋ ਉਪਜਾਊ ਜ਼ਮੀਨ ਹੀ ਇਹਨਾਂ ਦੇ ਹੱਥ ਚਲੀ ਗਈ, ਆਪਣੇ ਕੋਲੇ ਕੀ ਰਹਿ ਜੂ? ਕੀ ਖਾਣਗੇ ਜਵਾਕ ਜੀ?
ਨਹੀਂ, ਤੁਹਾਨੂੰ ਕੀ ਲੱਗਦਾ ਸੰਗਰੂਰ ਨੂੰ ਲੋੜ ਆ ਕਲੋਨੀਆਂ ਦੀ ਵੀ ਜਗ੍ਹਾ ਘੱਟ ਆ ਸੰਗਰੂਰ ਜਾਂ ਜਾਂ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਨੇ ਵੀ ਰਹਿਣ ਵਾਲੇ ਲੋਕ ਵੱਧ ਨੇ, ਕਲੋਨੀਆਂ ਘੱਟ ਨੇ?
ਤੁਸੀਂ ਸਰਚ ਮਾਰ ਕੇ ਦੇਖ ਲਓ ਵੀਰ ਜੀ, ਕਲੋਨੀਆਂ 'ਚ ਤਾਂ ਵੈਸੇ ਹੀ ਪਲਾਟ ਵਿਹਲੇ ਪਏ ਨੇਗੇ। ਇੱਥੇ ਲਿਆ ਕੇ ਹੁਣ ਇੱਥੇ ਕੌਣ ਆਊਗਾ ਮੈਨੂੰ ਦੱਸੋ? ਇਹ ਤਾਂ ਬਾਹਰੋਂ ਲਿਆ ਕੇ ਫਿਰ ਬੰਦੇ ਇੱਥੇ ਐਡਜਸਟ ਕਰਨਗੇ ਨਾ। ਦਿੱਲੀ ਦੀ ਜਿਹੜੀ ਪਾਲਿਸੀ ਆ ਵੀ ਦਿੱਲੀ 'ਚੋਂ ਬੰਦੇ ਲਿਆ ਕੇ ਇੱਥੇ ਐਡਜਸਟ ਕਰੋ ਜਾਂ ਭਈਏ ਐਡਜਸਟ ਕਰੋ, ਇਹ ਪਾਲਿਸੀਆਂ ਨੇ ਜੀ। ਬੱਚੇ ਤਾਂ ਇਕੱਲੇ ਇਕੱਲੇ ਬੱਚੇ ਨੇ, ਲੋਕ ਬਾਹਰ ਜਾਈ ਜਾਂਦੇ ਨੇ, ਰੁਜ਼ਗਾਰ ਨਹੀਂ ਮਿਲ ਰਿਹਾ। ਜ਼ਮੀਨਾਂ ਗਈਆਂ, ਫਿਰ ਕੀ ਕਰਾਂਗੇ ਜੀ? ਕੀ ਖਾਣਗੇ ਬੱਚੇ? ਹੂੰ।
ਯਾਨੀ ਕਿ ਪੱਕਾ ਤੁਸੀਂ ਤਾਂ ਡਟ ਗਏ ਕਿ ਅਸੀਂ ਜ਼ਮੀਨ 'ਚ ਨਹੀਂ ਇੱਥੇ।
ਨਹੀਂ ਦੇਣੀ ਜੀ, ਨਹੀਂ ਦੇਣੀ ਵੀਰ ਜੀ, ਕਿਸੇ ਵੀ ਕੀਮਤ ਤੇ ਨਹੀਂ ਦੇਣੀ ਜੀ। ਹੂੰ।
ਠੀਕ ਹੈ। ਇੱਕ ਲਿਸਟਾਂ ਆਈ ਜਾ ਰਹੀਆਂ ਨੇ, ਜਿਵੇਂ ਹੋਰ ਉਧਰ ਸ਼ੇਰ ਮਾਜਰਾ ਪਸਿਆਣਾ ਪਿੰਡ ਆ, ਉਧਰ ਸ਼ੇਰ ਮਾਜਰੇ ਦੀ ਅਸੀਂ ਲਿਸਟ ਦੇਖ ਰਹੇ ਸੀ, ਸਰਕਾਰ ਵੀ ਜਾਰੀ ਕਰ ਰਹੀ ਵੀ ਆਹ ਲੋਕ ਮੰਨ ਗਏ ਜੀ, ਦੇਣ ਨੂੰ ਤਿਆਰ ਨੇ।
ਉਹ ਜ਼ਿਮੀਂਦਾਰ ਨਹੀਂ ਹੈਗੇ ਵੀਰ ਜੀ, ਉਹ ਤਾਂ ਆਪ ਹੀ ਇਹਨਾਂ ਦੇ ਆਪ ਦੀ ਕੋਈ ਮੈਂਬਰ ਨੇਗੇ, ਉਹਨਾਂ ਤੋਂ ਹੀ ਆਪਦੇ ਹੀ ਮੀਡੀਏ ਤੋਂ ਆਪ ਹੀ ਮਤਲਬ ਕਿ ਉਹ ਕਰਵਾਈ ਜਾ ਰਹੇ ਨੇਗੇ ਵੀ ਅਸੀਂ ਦੇਣ ਨੂੰ ਤਿਆਰ ਹਾਂ। ਕੋਈ ਤੁਹਾਨੂੰ ਦੇਖਣ ਤੋਂ ਲੱਗਦਾ ਵੀ ਉਹ ਜ਼ਿਮੀਂਦਾਰ ਨੇਗੇ?
ਠੀਕ ਹੈ।
ਹਾਂ,
ਅੱਛਾ, ਉਹ ਤਾਂ ਜਿਵੇਂ ਜਾਣ ਬੁੱਝ ਕੇ ਚੱਲ ਰਿਹਾ ਸਿਸਟਮ।
ਜਾਣ ਬੁੱਝ ਕੇ ਸਕੀਮ ਹੈ ਜੀ ਇਹਨਾਂ ਦੀ, ਬਸ ਵੀ ਲੋਕਾਂ ਨੂੰ ਇਸ ਪਾਸੇ ਲਿਆਓ, ਕਿਵੇਂ ਨਾ ਕਿਵੇਂ ਭਰੋਸੇ 'ਚ ਲਓ ਵੀ ਇਹਨਾਂ ਦੀਆਂ ਜ਼ਮੀਨਾਂ ਹਥਿਆਓ ਜੀ।
ਠੀਕ ਹੈ। ਪਰ ਤੁਹਾਡੇ ਪਿੰਡ 'ਚ ਤੁਸੀਂ ਸਾਰੇ ਇਕੱਠੇ ਹੋ ਵੀ ਕੋਈ ਇੱਕ ਬਿੱਗਾ ਵੀ ਨਹੀਂ ਦੇਣੀ?
ਹਾਂਜੀ ਹਾਂ। ਨਹੀਂ, ਇੱਕ ਇੰਚ ਵੀ ਨਹੀਂ ਦੇਣੀ ਜੀ, ਵਿੱਘਾ ਤਾਂ ਦੂਰ ਦੀ ਗੱਲ ਹੈ, ਇੰਚ ਵੀ ਨਹੀਂ ਦੇਣੀ। ਹਾਂਜੀ ਵੀਰ ਜੀ।
ਬਿਲਕੁਲ ਜੀ। ਸੋ ਪਿੰਡ ਸੋਹੀਆਂ ਕਲਾਂ ਜ਼ਿਲ੍ਹਾ ਸੰਗਰੂਰ ਦਾ ਪਿੰਡ ਆ ਇਹ, ਜਿੱਥੇ ਮਤਾ ਪਾ ਦਿੱਤਾ। ਪੰਜ ਸੌ ਅਠਾਹਠ ਏਕੜ ਜ਼ਮੀਨ ਦੇ ਨੰਬਰ ਆਏ ਸੀ ਕਿ ਇਹ ਅਕਵਾਇਰ ਕੀਤੀ ਜਾਵੇਗੀ, ਪਰ ਪਿੰਡ ਸੋਹੀਆਂ ਕਲਾਂ ਦੇ ਜਿਹੜੇ ਕਿਸਾਨ ਨੇ, ਪੰਚਾਇਤਾਂ ਸਾਰੇ ਇਕੱਠੇ ਹੋ ਗਏ ਤੇ ਕਹਿ ਰਹੇ ਨੇ ਕਿ ਇੱਕ ਵਿੱਘਾ ਕੀ ਇੱਕ ਇੰਚ ਵੀ ਜ਼ਮੀਨ ਅਸੀਂ ਨਹੀਂ ਦੇਵਾਂਗੇ। ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜੋ ਵੀ ਸਰਕਾਰ ਕਰ ਰਹੀ ਆ ਉਹ ਨਜਾਇਜ਼ ਕਿਸਾਨਾਂ ਨਾਲ ਧੱਕਾ ਕਰ ਰਹੀ ਆ, ਇੱਥੋਂ ਤੱਕ ਕਹਿ ਰਹੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.